ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਜਿਹੜੀ ਕੋਠੀ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਇਹ ਦੁਸਾਂਝ ਰੋਡ ਮੋਗਾ ਸ਼ਹਿਰ ਦੇ ਵਿੱਚ ਕੋਠੀ ਹੈ ਤੇ ਬਹੁਤ ਹੀ ਸੋਹਣਾ ਫਰੰਟ ਆ ਇਸ ਕੋਠੀ ਦਾ। ਤੁਸੀਂ ਦੇਖ ਸਕਦੇ ਹੋ ਬਾਹਰ ਤੋਂ ਲੋਕੇਸ਼ਨ, ਆਸੇ-ਪਾਸੇ ਦੇ ਏਰੀਏ ਦੀ ਲੋਕੇਸ਼ਨ। ਤੇ baba property ਚੈਨਲ ਹੀ ਹੈ ਜਿਹੜਾ ਤੁਹਾਨੂੰ ਘਰ ਦੇ ਆਸੇ-ਪਾਸੇ ਦੀ ਲੋਕੇਸ਼ਨ, ਗਲੀਆਂ, ਛੱਤ, ਆਸੇ-ਪਾਸੇ ਦੀ ਰਿਹਾਇਸ਼ ਜਿਹੜੀ ਆ ਉਹ ਦਿਖਾਉਣ ਦਾ ਕੋਸ਼ਿਸ਼ ਕਰਦੇ ਹੁੰਦੇ ਆ। ਤੇ ਉਸ ਤੋਂ ਪਹਿਲਾਂ ਆਪਾਂ ਕੋਠੀ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ। ਬਿਲਕੁਲ ਫ੍ਰੀ ਹੈ, ਇਹਦੇ ਤੇ ਕੋਈ ਪੈਸਾ ਨਹੀਂ ਲੱਗਦਾ। ਇਸ ਕੋਠੀ ਦੇ ਦੋ ਪੋਰਚ ਹੈਗੇ ਆ। ਸੋ ਇਹ ਸਾਹਮਣੇ ਆਪਾਂ ਦੇਖ ਰਹੇ ਹਾਂ, ਕਾਫੀ ਆਪਾਂ ਕਹਿ ਸਕਦੇ ਹਾਂ ਵੀ ਵਿਹੜੇ ਤਰ੍ਹਾਂ ਵਿਹੜਾ ਵੀ ਹੈ ਤੇ ਪੋਰਚ ਵੀ ਡਬਲ ਆ, ਗੱਡੀ ਸਾਧਨ ਖੜਾਉਣ ਨੂੰ ਅਲੱਗ ਤੋਂ ਵੀ ਬਣਾਇਆ ਹੋਇਆ। ਤੇ ਇਹ ਜੋ ਮੇਨ ਡੋਰ ਦੇ, ਮੇਨ ਗੇਟ ਦੇ ਸਾਹਮਣੇ ਪੋਰਚ ਆ ਮੇਨ ਕੋਠੀ ਦਾ, ਇਹ ਵੀ ਕਾਫੀ ਖੁੱਲ੍ਹਾ ਡੁੱਲਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਆਜੋ ਫਿਰ ਐਂਟਰ ਕਰਦੇ ਹਾਂ ਇਸ ਕੋਠੀ ਦੇ ਵਿੱਚ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ। ਫ੍ਰੀ ਆਫ ਕਾਸਟ ਹੈ, ਕੋਈ ਖਰਚਾ ਨਹੀਂ ਆਉਂਦਾ। ਤੇ ਆਜੋ ਫਿਰ ਚੱਲਦੇ ਹਾਂ, ਆਪਾਂ ਦੇਖਦੇ ਹਾਂ ਇਸ ਕੋਠੀ ਨੂੰ। ਸੋ ਬਹੁਤ ਹੀ ਖੁੱਲ੍ਹੀ ਡੁੱਲੀ ਜਿਹੜੀ ਹੈ ਕੋਠੀ ਹੈ। ਜੇਕਰ ਆਪਾਂ ਗੱਲ ਕਰੀਏ ਤਾਂ 12.5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸੋ ਇਹ ਲਿਵਿੰਗ ਏਰੀਆ, ਕਾਫੀ ਖੂਬਸੂਰਤ ਜਿਹੜੀ ਹੈ ਕੋਠੀ ਹੈਗੀ ਆ, ਰੰਗ ਰੋਗਨ ਦਾ ਕੰਮ ਹੋਣ ਵਾਲਾ। ਸੋ ਤੁਸੀਂ ਦੇਖ ਸਕਦੇ ਹੋ ਰੋਸ਼ਨੀਦਾਰ, ਹਵਾਦਾਰ ਜਿਹੜੀ ਇਹ ਕੋਠੀ ਹੈ, ਵੈਂਟੀਲੇਸ਼ਨ ਵਾਸਤੇ ਇਹ ਜਾਲ ਦਿੱਤਾ ਹੋਇਆ। ਸੋ ਵਾਸ਼ਰੂਮ ਤੁਸੀਂ ਦੇਖ ਸਕਦੇ ਹੋ। ਸੋ ਥੋੜ੍ਹਾ ਬਹੁਤਾ ਜਿਹੜਾ ਕੰਮ ਆ ਇਸ ਕੋਠੀ ਦਾ ਕਰਾਉਣ ਵਾਲਾ ਹੈਗਾ, ਲੇਕਿਨ ਜਗ੍ਹਾ ਜਿਹੜੀ ਆ ਉਹ 12.5 ਮਰਲੇ ਜਗ੍ਹਾ ਔਰ 12 ਸਾਲ ਪਹਿਲਾਂ ਇਹ ਕੋਠੀ ਬਣੀ ਆ, ਯਾਨੀ ਕਿ 12 ਸਾਲ ਹੋ ਗਏ ਇਸ ਕੋਠੀ ਨੂੰ ਬਣੀ ਨੂੰ। ਤਾਂ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਲੋਬੀ ਵੀ ਆ, ਬੈੱਡਰੂਮ ਆ ਜਿਹੜੇ ਉਹ ਤਿੰਨ ਬੈੱਡਰੂਮ ਇਸ ਕੋਠੀ ਦੇ ਵਿੱਚ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਔਰ ਆਸੇ-ਪਾਸੇ ਜਗ੍ਹਾ ਛੱਡਣ ਕਰਕੇ ਕੋਠੀ ਜਿਹੜੀ ਹੈ ਸਾਰੀ ਖੁੱਲ੍ਹੀ ਤੇ ਹਵਾਦਾਰ ਕੋਠੀ ਹੈਗੀ ਹੈ। ਸੋ ਰੰਗ ਰੋਗਨ ਦਾ ਕੰਮ ਬਾਕੀ ਹੈ, ਤਾਂ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਦੇਖਣ 'ਚ ਲੱਗਦਾ ਵੀ ਹੋਊਗਾ। ਸੋ ਜੋ ਚੀਜ਼ ਹੈਗੀ ਹੈ ਤੁਹਾਡੇ ਸਾਹਮਣੇ ਆ। ਦੁਸਾਂਝ ਰੋਡ ਮੋਗਾ ਸ਼ਹਿਰ ਦੇ ਵਿੱਚ ਇਹ ਕੋਠੀ ਆ। ਜੇਕਰ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 70 ਲੱਖ ਰੁਪਈਆ ਮਾਲਕ ਨੇ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਬਿਲਕੁਲ ਸਹੀ ਸੁਣਿਆ ਜੀ, 70 ਲੱਖ ਰੁਪਈਆ ਡਿਮਾਂਡ ਰੱਖੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ 12.5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਤੇ ਲਗਭਗ 12 ਕੁ ਸਾਲ ਪਹਿਲਾਂ ਇਹ ਕੋਠੀ ਬਣੀ ਹੈ। ਸੋ ਜੇਕਰ ਪੱਥਰ ਦੀ ਗੱਲ ਕਰੀਏ, ਇਸ ਕੋਠੀ ਦੇ ਕੰਮ ਦੀ ਗੱਲ ਕਰੀਏ ਤਾਂ ਸੋਹਣਾ ਕੰਮ ਜਿਹੜਾ ਹੋਇਆ ਵੀ ਹੈ। ਸਿਰਫ ਬਾਰ-ਬਾਰ ਤਾਂ ਕਹਿ ਰਹੇ ਹਾਂ ਕਿ ਰੰਗ ਰੋਗਨ ਦਾ ਕੰਮ ਆ ਜਿਹੜਾ ਉਹ ਬਾਕੀ ਹੈ ਅਤੇ POP ਵੀ ਹੋਈ ਵੀ ਹੈ। ਸੋ ਡੋਰ ਵਿੰਡੋ ਤੁਸੀਂ ਦੇਖ ਸਕਦੇ ਹੋ। ਕੋਸ਼ਿਸ਼ ਕਰਦੇ ਹੁੰਦੇ ਹਾਂ ਆਪਾਂ ਹਰ ਇੱਕ ਚੀਜ਼ ਨੂੰ ਦਿਖਾਈਏ, ਕਿਉਂਕਿ BaBa property ਚੈਨਲ ਹੀ ਆ ਜਿਹੜਾ ਤੁਹਾਨੂੰ ਆਸੇ-ਪਾਸੇ ਦੀਆਂ ਗਲੀਆਂ, ਛੱਤ ਤੋਂ ਖੜ੍ਹ ਕੇ ਆਸੇ-ਪਾਸੇ ਦੇ ਘਰ ਔਰ ਘਰ ਦੀ ਜਿਹੜੀ ਆ ਸਾਰੀ ਡਿਟੇਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਦੀ ਹੈ, ਜਿੰਨੀ ਕੁ ਸਾਨੂੰ ਮਾਲਕ ਜਿਹੜਾ ਪਰਮਿਸ਼ਨ ਦਿੰਦਾ। ਸੋ ਕੋਸ਼ਿਸ਼ ਕਰਦੇ ਹੁੰਦੇ ਹਾਂ, ਇਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਿੰਨਾ ਵੀਰ ਭਰਾਵਾਂ ਨੇ ਘਰ ਲੈਣਾ ਉਹਨਾਂ ਵਾਸਤੇ ਆਸਾਨੀ ਹੋ ਜਾਂਦੀ ਹੈ। ਅਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਸੋ ਇਹ ਦੋਨਾਂ ਬੈੱਡਰੂਮਾਂ ਦੇ ਵਿਚਾਲੇ ਅਟੈਚ ਜਿਹੜਾ ਵਾਸ਼ਰੂਮ ਆ, ਅੱਗੇ ਡਰੈਸਿੰਗ ਵੀ ਬਣੀ ਹੋਈ ਹੈ। ਸੋ ਆਸੇ-ਪਾਸੇ ਜਗ੍ਹਾ ਛੱਡੀ ਹੋਣ ਕਰਕੇ ਕੋਠੀ ਪੂਰੀ ਜਿਹੜੀ ਆ ਖੁੱਲ੍ਹੀ ਅਤੇ ਹਵਾਦਾਰ ਆ, ਰੋਸ਼ਨੀਦਾਰ ਆ। ਗੱਡੀ ਨੂੰ ਖੜ੍ਹਾਉਣ ਵਾਸਤੇ ਅਲੱਗ ਤੋਂ ਵੀ ਪੋਰਚ ਬਣਾਇਆ ਗਿਆ ਅਤੇ ਇੱਕ ਪੋਰਚ ਜਿਹੜਾ ਇਹਦੇ ਫਰੰਟ 'ਤੇ ਮੇਨ ਡੋਰ 'ਤੇ ਆਪਾਂ ਦੇਖਿਆ। ਸੋ ਕੋਠੀ ਨੂੰ ਜਿਹੜਾ ਮੇਨ ਡੋਰ ਆ ਉਹ ਸਟੀਲ ਦਾ ਲੱਗਿਆ ਹੋਇਆ। ਸੋ ਕਾਫੀ ਜਿਹੜੀ ਆ ਖੁੱਲ੍ਹੀ ਡੁੱਲੀ ਕੋਠੀ ਆ, 12.5 ਮਰਲੇ ਬਹੁਤ ਜਗ੍ਹਾ ਬਣ ਜਾਂਦੀ ਹੈ। ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਮਾਲਕ ਨੇ 70 ਲੱਖ ਰੱਖੀ ਆ, ਬਾਕੀ ਮੌਕੇ 'ਤੇ ਹੋਰ ਵੀ ਛੂਟ ਹੋ ਜਾਊਗੀ, ਘਬਰਾਉਣ ਦੀ ਲੋੜ ਨਹੀਂ। ਜਿਹੜੇ ਵੀਰ ਦੁਸਾਂਝ ਰੋਡ 'ਤੇ ਘਰ ਲੈਣਾ ਚਾਹੁੰਦੇ ਆ, ਸੋ ਬਹੁਤ ਹੀ ਵਧੀਆ ਕੋਠੀਆਂ ਆਪਣੇ ਕੋਲੇ ਹੋਰ ਵੀ ਪਈਆਂ, ਤੁਸੀਂ ਚੈਨਲ 'ਤੇ ਵਿਜ਼ਿਟ ਕਰ ਸਕਦੇ ਹੋ। ਅਤੇ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ 'ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਫ੍ਰੀ ਆਫ ਕੋਸਟ ਆ। ਤੁਸੀਂ ਸਾਨੂੰ ਵੀਡੀਓ ਬਣਾ ਕੇ, ਮੋਬਾਇਲ ਨੂੰ ਟੇਢਾ ਕਰਕੇ ਸਲੋ ਮੋਸ਼ਨ ਦੇ ਵਿੱਚ ਵੀਡੀਓ ਬਣਾ ਕੇ ਸਾਨੂੰ ਭੇਜੋ, ਤਿੰਨ ਚਾਰ ਫੋਟੋਆਂ ਫਰੰਟ ਤੋਂ ਖਿੱਚ ਕੇ ਭੇਜੋ ਅਤੇ ਘਰ ਦੀ ਸਾਰੀ ਡਿਟੇਲ, ਕਿੰਨੇ ਰੂਮ ਬਣੇ ਆ, ਕਿੰਨੇ ਵਾਸ਼ਰੂਮ ਆ, ਕਿੰਨੀ ਜਗ੍ਹਾ 'ਚ ਬਣੀ ਹੈ, ਕਿੰਨਾ ਚਿਰ ਹੋ ਗਿਆ ਉਹਨੂੰ ਬਣੀ ਨੂੰ, ਤਾਂ ਇਹ ਸਾਰੀ ਡਿਟੇਲ ਜਿਹੜੀ ਹੈ ਇੱਕ ਪੇਜ ਉੱਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਸਾਨੂੰ ਜ਼ਰੂਰ ਭੇਜੋ। ਸੋ ਇਹ ਫਸਟ ਫਲੋਰ 'ਤੇ ਆਪਾਂ ਦੇਖ ਰਹੇ ਹਾਂ ਮੌਂਟੀ ਬਣੀ ਹੋਈ ਆ। ਸੋ ਰੈਲਿੰਗ ਆ ਜਿਹੜੀ ਪੌੜੀਆਂ ਨੂੰ ਲੱਕੜ ਦੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਆਸੇ-ਪਾਸੇ ਦੀ ਰਿਹਾਇਸ਼ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਜਿਹੜੀ ਆ ਰਿਹਾਇਸ਼ ਹੈਗੀ ਆ। ਸੋ ਉੱਪਰ ਸਿਰਫ ਮੌਂਟੀ ਬਣੀ ਹੋਈ ਹੈ। ਸੋ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਆਪਾਂ ਦੇਖ ਰਹੇ ਸੀ ਕਿ ਸਾਈਡ 'ਤੇ ਜਿਹੜੀ ਹੈ ਜਗ੍ਹਾ ਉਹ ਛੱਡੀ ਹੋਈ ਹੈ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਸ਼ੇਅਰ ਕਰ ਦਿਓ। Thank you very much.